ਹਾਂਜੀ ਦੋਸਤੋ, mehfil ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਕੱਕਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਕੱਚਕੜਾ। ਕੱਚਕੜਾ ਹੁੰਦਾ ਜਿਹੜਾ, ਉਹ ਫਕੀਰਾਂ ਦੇ ਪਹਿਨਣ ਵਾਲਾ ਕੱਚ ਦਾ ਇੱਕ ਕੰਗਣ ਹੁੰਦਾ, ਜਿਹੜਾ ਅਸੀਂ ਪੀਰਾਂ ਪੈਗੰਬਰਾਂ, ਜੋਗੀਆਂ ਦੇ ਹੱਥ ਦੇ ਵਿੱਚ ਕੱਚ ਦਾ ਮੋਟਾ ਕੰਗਣ ਵੇਖਦੇ ਹਾਂ, ਉਹਨੂੰ ਆ ਜਿਹੜਾ ਕੱਚਕੜਾ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਚਕੌਲ। ਕਚਕੌਲ ਹੁੰਦਾ ਜਿਹੜਾ, ਉਹ ਫਕੀਰਾਂ ਦਾ ਭਿੱਖਿਆ ਪਾਤਰ ਹੁੰਦਾ। ਆਮ ਤੌਰ ਤੇ ਅਸੀਂ ਸਾਧੂਆਂ ਕੋਲ ਜਾਂ ਜੋਗੀਆਂ ਕੋਲ ਜਾਂ ਮਤਲਬ ਕਿ ਹੋਰ ਜਿਹੜੇ ਪੀਰ ਪੈਗੰਬਰ ਹੁੰਦੇ ਆ, ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਇੱਕ ਚਿੱਪੀ ਜਾਂ ਫਿਰ ਕਿਸੇ ਸਟੀਲ ਦਾ, ਕਾਂਸੇ ਦਾ ਇੱਕ ਜਿਹੜਾ ਬਰਤਨ ਦੇਖਦੇ ਆ, ਜਿਹਦੇ ਵਿੱਚ ਉਹ ਭਿੱਖਿਆ ਲੈਂਦੇ ਹੈਗੇ ਆ ਜਾਂ ਦਾਨ ਪਾਤਰ ਹੁੰਦਾ ਜੋ ਉਹਨਾਂ ਕੋਲੇ, ਉਹਨੂੰ ਕਚਕੌਲ ਕਿਹਾ ਜਾਂਦਾ ਹੈਗਾ। ਇਸ ਤੋਂ ਅਗਲਾ ਸ਼ਬਦ ਆ ਜਿਹੜਾ ਆਪਣੇ ਕੋਲੇ ਕੱਚ ਘਰੜ। ਕੱਚ ਘਰੜ ਹੁੰਦਾ ਜਿਹੜਾ, ਉਹ ਗਿਆਨ ਧੂਣ ਆ ਜੋ ਨਿਪੁੰਨ ਨਹੀਂ। ਮਤਲਬ ਜਿਹੜਾ ਬੰਦਾ ਗਿਆਨ ਧੂਣਾ ਹੋਵੇ ਜਾਂ ਅੱਧ ਪਚੱਧਾ ਕਿਸੇ ਕੰਮ ਨੂੰ ਜਾਣਦਾ ਹੋਵੇ, ਤਾਂ ਉਹਨੂੰ ਆ ਜਿਹੜਾ ਅਸੀਂ ਕੱਚ ਘਰੜ ਕਹਿੰਦੇ ਆ। ਜਿਹੜੇ ਲੋਕ ਕੰਮ ਨੂੰ ਪੂਰੀ ਤਰ੍ਹਾਂ ਨਹੀਂ ਸਿੱਖਦੇਗੇ, ਕਿਸੇ ਵੀ ਕੰਮ ਦੇ ਵਿੱਚ ਪੂਰੀ ਤਰ੍ਹਾਂ ਮਹਾਰਤ ਹਾਸਲ ਨਹੀਂ ਕਰਦੇ, ਪਰ ਉਸ ਨੂੰ ਮਹਾਰਤ ਹਾਸਲ ਕਰਨ ਤੋਂ ਪਹਿਲਾਂ ਹੀ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਉਹ ਉਸ ਕੰਮ ਨੂੰ ਹਮੇਸ਼ਾ ਵਿਗਾੜਦੇ ਹੀ ਆ, ਤਾਂ ਉਹਨੂੰ ਆ ਜਿਹੜਾ ਅਸੀਂ ਕੱਚ ਘਰੜ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਕਚਰਾ। ਅਸੀਂ ਆਮ ਹੀ ਸੁਣਦੇ ਆ ਕਿ ਫਲਾਨਾ ਤਾਂ ਭਾਈ ਕਚਰੇ ਵਰਗਾ ਪਿਆ ਜਾਂ ਉਹ ਤਾਂ ਕਚਰੇ ਵਰਗਾ ਲੱਗਦਾ। ਤਾਂ ਕਚਰਾ ਹੈ ਕੀ ਆ? ਕਚਰਾ ਹੁੰਦਾ ਜਿਹੜਾ ਕੱਚਾ ਖਰਬੂਜਾ। ਜਿਹੜਾ ਖਰਬੂਜਾ ਹਲੇ ਪੱਕਿਆ ਨਹੀਂ ਹੁੰਦਾਗਾ, ਕੱਚੀ ਅਵਸਥਾ ਦੇ ਵਿੱਚ ਹੁੰਦਾ, ਤਾਂ ਉਹਨੂੰ ਕਚਰਾ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੱਚਾ ਕੁਆਰਾ। ਕੱਚਾ ਕੁਆਰਾ ਹੁੰਦਾ ਜਿਹੜਾ ਕੁੜਮਾਈ ਤੋਂ ਪਿੱਛੋਂ ਅਤੇ ਵਿਆਹ ਤੋਂ ਪਹਿਲਾਂ ਦੇ ਸਮੇਂ ਵਿਚਲਾ ਜਿਹੜਾ ਰਿਸ਼ਤਾ ਹੁੰਦਾ, ਮਤਲਬ ਜਦੋਂ ਮੰਗਣੀ ਹੋ ਜਾਂਦੀ ਆ ਪਰ ਵਿਆਹ ਨਹੀਂ ਹੋਇਆ ਹੁੰਦਾਗਾ, ਤਾਂ ਉਹ ਜਿਹੜੇ ਵਿਚਾਲੇ ਦੇ ਮਹੀਨੇ ਹੁੰਦੇ ਆ ਕੁਛ ਜਾਂ ਕੁਛ ਦਿਨ ਹੁੰਦੇ ਆ, ਉਹਨਾਂ ਨੂੰ ਆ ਜਿਹੜਾ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਮੁੰਡਾ ਤੇ ਕੁੜੀ ਆ, ਉਹ ਕੱਚੇ ਕੁਆਰੇ ਹੁੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੱਚਾ ਚਿੱਠਾ। ਕੱਚਾ ਚਿੱਠਾ ਹੁੰਦਾ ਕਿਸੇ ਦੇ ਗੁਣਾਂ ਦੋਸ਼ਾਂ ਦਾ ਵੇਰਵਾ। ਆਮ ਤੌਰ ਤੇ ਤਾਂ ਅੱਜ ਕੱਲ੍ਹ ਕੱਚਾ ਚਿੱਠਾ ਸ਼ਬਦ ਆ ਜਿਹੜਾ ਧਮਕੀ ਦੇਣ ਵਾਸਤੇ ਹੀ ਵਰਤਿਆ ਜਾਂਦਾ ਕਿ ਮੈਂ ਤੇਰਾ ਕੱਚਾ ਚਿੱਠਾ ਜਿਹੜਾ ਲੋਕਾਂ ਸਾਹਮਣੇ ਪੇਸ਼ ਕਰੂੰਗਾ। ਆਮ ਤੌਰ ਤੇ ਤਾਂ ਇਹ ਹੀ ਸਮਝਿਆ ਜਾਂਦਾ ਕਿ ਇਹ ਇਕੱਲਾ ਦੋਸ਼ਾਂ ਦਾ ਵੇਰਵਾ ਹੀ ਹੁੰਦਾ, ਪਰ ਕੱਚਾ ਚਿੱਠਾ ਜਿਹੜਾ ਬੰਦੇ ਦੇ ਗੁਣਾਂ ਤੇ ਦੋਸ਼ਾਂ ਦਾ ਜਿਹੜਾ ਇਕੱਠਾ ਵੇਰਵਾ ਹੁੰਦਾ। ਇਸ ਤੋਂ ਅਗਲਾ ਸ਼ਬਦ ਆ ਜਿਹੜਾ ਆਪਣੇ ਕੋਲੇ ਕੱਚਾ ਪਿੱਲਾ। ਕੱਚਾ ਪਿੱਲਾ ਹੁੰਦਾ ਜਿਹੜਾ, ਉਹ ਪੂਰੀ ਤਰ੍ਹਾਂ ਪੱਕਣ ਤੋਂ ਰਹਿਤ ਜਾਂ ਰਹਿਤ ਮਰਿਆਦਾ ਦੀ ਪਾਲਣਾ ਨਾ ਕਰ ਸਕਣ ਵਾਲਾ ਜਿਹੜਾ ਮਨੁੱਖ ਹੁੰਦਾ, ਉਹਨੂੰ ਅਸੀਂ ਕੱਚਾ ਪਿੱਲਾ ਕਹਿੰਦੇ ਆ। ਜਿਹੜੀ ਚੀਜ਼ ਪੂਰੀ ਤਰ੍ਹਾਂ ਨਹੀਂ ਪੱਕੀ ਹੁੰਦੀ, ਉਹਨੂੰ ਕੱਚਾ ਪਿੱਲਾ ਕਿਹਾ ਜਾਂਦਾ ਹੈਗਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਚਿਆਣ। ਕਚਿਆਣ ਹੁੰਦਾ ਜਿਹੜਾ, ਉਹ ਕੱਚੇ ਹੋਣ ਦੀ ਗੰਧ ਹੁੰਦੀ ਆ, ਜਾਂ ਘਿਰਨਾ ਜਾਂ ਨਫ਼ਰਤ।
ਆਮ ਤੌਰ ਤੇ ਜਦੋਂ ਕਿਸੇ ਨੇ ਦਾਰੂ ਪਾਈ ਹੁੰਦੀ ਹੈ ਤਾਂ ਉਦੋਂ ਵੀ ਜਿਹੜੀ ਬਹੁਤ ਭੈੜੀ ਉਹਦੇ ਚੋਂ ਗੰਧ ਆਉਂਦੀ ਹੈ, ਉਦੋਂ ਵੀ ਜਿਹੜੀ ਕਚਿਆਣ ਜਿਹੀ ਚੜ੍ਹਦੀ ਹੈ। ਜਾਂ ਕਈ ਵਾਰੀ ਜਿਹੜੇ ਸ਼ਾਕਾਹਾਰੀ ਮਨੁੱਖ ਹੁੰਦੇ ਆ, ਉਹਨਾਂ ਸਾਹਮਣੇ ਮਾਸਾਹਾਰੀ ਭੋਜਨ ਆ ਜਾਏ ਤਾਂ ਉਹਨਾਂ ਨੂੰ ਵੀ ਜਿਹੜੀ ਇੱਕ ਤਰ੍ਹਾਂ ਦੀ ਬੜੀ ਘਿਰਨਾ ਜਿਹੀ ਆਉਂਦੀ ਹੈ, ਨਫ਼ਰਤ ਜਿਹੀ ਆਉਂਦੀ ਆ। ਤਾਂ ਇਹ ਸਾਰੇ ਨੂੰ ਜਿਹੜਾ ਅਸੀਂ ਕਚਿਆਣ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੱਚੀ ਕੈਲ। ਕੱਚੀ ਕੈਲ ਆ ਜਿਹੜੀ, ਉਹ ਮੁਟਿਆਰ ਹੋਣ ਦੀ ਅਵਸਥਾ ਵਿੱਚ ਪ੍ਰਵੇਸ਼ ਕਰ ਰਹੀ ਕੁੜੀ ਵਾਸਤੇ ਵੀ ਵਰਤਿਆ ਜਾਂਦਾ। ਇਸ ਤੋਂ ਇਲਾਵਾ ਜਿਹੜੀ ਬੇਰੀ ਦੀ ਸਿੱਧੀ ਅਤੇ ਜਿਹੜੀ ਕੂਲੀ ਲਗਰ ਹੁੰਦੀ ਆ, ਬੇਰੀ ਦੀ ਸਿੱਧੀ ਤੇ ਕੂਲੀ ਲਗਰ ਆ ਜਿਹੜੀ, ਉਹਦੇ ਵਾਸਤੇ ਵੀ ਕੱਚੀ ਕੈਲ ਸ਼ਬਦ ਵਰਤਿਆ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਚੀਚੀ। ਕਚੀਚੀ ਹੁੰਦੀ ਜਿਹੜੀ, ਉਹ ਗੁੱਸੇ ਨਾਲ ਦੰਦਾਂ ਦੀ ਵੱਟੀ ਭੀਚ ਹੁੰਦੀ ਆ। ਮਤਲਬ ਸਾਨੂੰ ਜਦੋਂ ਕਿਸੇ ਤੇ ਬਹੁਤ ਜ਼ਿਆਦਾ ਗੁੱਸਾ ਆਉਂਦਾ, ਸਾਨੂੰ ਨਫ਼ਰਤ ਪੈਦਾ ਹੁੰਦੀ ਹੈ ਕਿਸੇ ਚੀਜ਼ ਤੋਂ, ਤਾਂ ਅਸੀਂ ਜਿਹੜਾ ਆਪਦੇ ਗੁੱਸੇ ਨੂੰ ਕੰਟਰੋਲ ਕਰਨ ਵਾਸਤੇ ਆਪਦੇ ਦੰਦਾਂ ਨੂੰ ਇੱਕ ਦੂਜੇ ਦੇ ਨਾਲ ਜੋੜ ਕੇ ਚੰਗੀ ਤਰ੍ਹਾਂ ਆਪਦੇ ਗੁੱਸੇ ਨੂੰ ਜਿਹੜਾ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਜਿਹੜੀ ਕਚੀਚੀ ਹੁੰਦੀ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੱਚੀ ਭਾਜੀ। ਕੱਚੀ ਭਾਜੀ ਹੁੰਦੀ ਜਿਹੜੀ, ਉਹ ਭਾਈਚਾਰੇ ਵਿੱਚ ਵੰਡੀ ਜਾਣ ਵਾਲੀ ਅਣਰਿੱਧੀ ਰਸਦ ਹੁੰਦੀ ਆ। ਅਜਿਹੀ ਰਸਦ ਜਿਹੜੀ ਬਹੁਤ ਲੰਬਾ ਸਮਾਂ ਖਰਾਬ ਨਹੀਂ ਹੁੰਦੀ ਗੀ, ਜਾਂ ਜਿਹੜੇ ਪਕਵਾਨ ਲੰਬਾ ਸਮਾਂ ਖਰਾਬ ਨਹੀਂ ਹੁੰਦੇ ਗੇ, ਉਹਨਾਂ ਨੂੰ ਅਸੀਂ ਕੱਚੀ ਭਾਜੀ ਕਹਿੰਦੇ ਆ, ਜਿਹਦੇ ਵਿੱਚ ਲੱਡੂ, ਸ਼ੱਕਰਪਾਰੇ, ਪਕੌੜੀਆਂ ਜਾਂ ਹੋਰ ਜਿਹੜੇ ਰਸਦਾਂ ਉਹ ਸ਼ਾਮਲ ਹੁੰਦੀਆਂ, ਤਾਂ ਉਹਨੂੰ ਆ ਜਿਹੜਾ ਕੱਚੀ ਭਾਜੀ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਚੂਰ। ਕਚੂਰ ਹੁੰਦਾ ਜਿਹੜਾ ਦਵਾਈ ਵਜੋਂ ਵਰਤੀ ਜਾਂਦੀ ਇੱਕ ਜੰਗਲੀ ਹਲਦੀ ਦੀ ਕਿਸਮ ਹੈ। ਜੰਗਲੀ ਹਲਦੀ ਜਿਹੜੀ ਦਵਾਈ ਵਜੋਂ ਵਰਤੀ ਜਾਂਦੀ, ਉਹਨੂੰ ਅਸੀਂ ਕਚੂਰ ਕਹਿੰਦੇ ਹਾਂ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।